ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਮੀਂਹ ਬਹੁਤ ਆ, ਤੁਹਾਨੂੰ ਦਿਖਾਉਣਾ ਮੀਂਹ ਬਹੁਤ ਜ਼ਿਆਦਾ ਬਰਨਾਲੇ 'ਚ। ਦੇਖੋ, ਮੀਂਹ ਨੇ ਫੱਟੇ ਚੱਕੇ ਪਏ ਨੇ, ਬਹੁਤ ਜ਼ਿਆਦਾ ਮੀਂਹ ਆ। ਸਾਰੀ ਆਵਾਜਾਈ ਠੱਪ ਹੋਈ ਪਈ ਹੈ। ਆ ਦੇਖ, ਕਮਾਲ ਕਰਤੀ ਰੱਬ ਨੇ, ਠੰਡਾ ਠੰਡ ਕਰਤੀ ਪੂਰੀ, ਸਿਮਲਾ ਬਣਾਇਆ ਪਿਆ ਵੀ।
ਆਪਣੇ ਦਾ ਨਵੀਂ ਆਇਆ ਨਹੀਂ ਸੀ।
ਹਾਂ ਹੈ ਜੈਸ, ਮੀਂਹ ਆ ਗਿਆ?
ਰੇਨ ਆ ਗਈ, ਪਾਪਾ ਨੂੰ ਦੱਸੋ
ਜੈਸ, ਰੇਨ ਰੇਨ ਹੋ ਗਈ, ਰੇਨ ਰੇਨ।
ਦੱਸ ਦੱਸ ਪਾਪਾ ਕਿ ਪਾਪਾ ਬਹੁਤ ਰੇਨ।
ਬਹੁਤ ਰੇਨ।
ਹਾਂ ਹਾਂ ਵਾਧੂ, ਕਿ ਆਪਣੇ ਤਾਂ ਆਇਆ ਨਹੀਂ ਸੀ।
ਕਿੰਨੀ ਕੁ? ਹਾਂ ਹਾਂ, ਕਾਫੀ ਮੀਂਹ ਪੈ ਗਿਆ ਹੁਣ।
ਜੈਸ ਨੇ ਨਹਾਉਣਾ ਰੇਨ ਚ? ਨਹੀਂ ਨੋ।
ਅਸੀਂ ਬਿਲਾਸਪੁਰ ਤੋਂ ਚੱਲ ਕੇ ਹੁਣ ਪਹੁੰਚ ਚੁੱਕੇ ਹਾਂ ਅਸੀਂ ਆਪਦੇ ਬਰਨਾਲਾ ਸ਼ਹਿਰ ਦੇ ਨੇੜੇ ਪਿੰਡ ਨਾਈ ਵਾਲਾ ਪਹੁੰਚ ਗਏ ਅਸੀਂ।
ਹਾਂ, ਨਹਾਉਣਾ, ਚਲੋ ਨਾ।
ਪਿੰਡ ਨਾਈ ਵਾਲੇ ਪਹੁੰਚ ਗਏ।
ਹਾਂ,
ਓਕੇ, ਕੀ ਹੋ ਗਿਆ?
ਉਹ ਫੜਾਉਣ। ਅੱਛਾ, ਮੈਂ ਰੱਖਦੀ ਹਾਂ, ਮੈਂ ਰੱਖਦੀ ਹਾਂ।
ਇੱਥੇ ਇਹਦੇ 'ਚ ਪਾਈਏ।
Okay baby.
Weather ਬਹੁਤ ਸੋਹਣਾ ਹੁਣ। ਗਰਮੀ ਜੀ ਸੀਗੀ ਸਵੇਰੇ ਹਨਾ, ਗੁੰਮ ਜਿਹਾ ਹੋਇਆ ਪਿਆ ਸੀ
ਬਹੁਤ ਜ਼ਿਆਦਾ ਸੀਗਾ, ਲੱਗਦਾ ਵੀ ਸੀ ਆਊਗਾ ਮੀਂਹ।
ਪੂਰਾ, ਐ ਬੱਟ ਮਰੋੜ ਕਹਿ ਦਿੰਦੇ ਨੇ ਜਿਹਨੂੰ, ਉਹ ਹੋਇਆ ਪਿਆ।
ਹਾਂ, ਵਾਹਿਗੁਰੂ।
ਪਿੰਡ ਨਾਈ ਵਾਲਾ ਦਾ ਸਕੂਲ ਆ ਗਿਆ।
ਓ ਵਾਓ,
ਇਹ ਸਕੂਲ ਪਿੰਡ ਨਾਈ ਵਾਲੇ ਦਾ। ਆਪਾਂ ਕਿਵੇਂ ਕਰੀਏ, ਆਪਣੇ ਉਧਰਲੇ ਰੋਡ ਚੱਲੀਏ ਕਿ ਐਂ ਦੀ ਠੀਕਰੀ ਵਾਲੇ ਵਿੱਚ ਸਹੀ ਹੈ
ਇਧਰ ਦੀ ਚੱਲਦੇ, ਠੀਕ ਚੱਲਦੇ, ਉਧਰ ਦੀ ਗਾਰਾ ਜਿਹਾ ਵਾਲਾ ਬਣ ਜਾਊਗਾ।
ਨਾ? ਉੱਥੇ ਦੀ ਗੱਡੀ ਦਾ ਨਹੀਂ ਪਤਾ, ਲੰਘਣ ਦਾ ਔਖਾ ਹੋ ਜਾਣਾ ਵਿਚਾਲੇ ਜੇ ਬਾਈ, ਸੜਕ ਬਾਹਲੀ ਖਰਾਬ ਆ।
ਹਾਂ, ਉਹ ਵੀ ਤੁਹਾਨੂੰ ਚਿੱਕੜ ਜਿਹਾ। ਹੋਰ ਇੱਧਰ ਦੀ ਵਧੀਆ।
ਆਹ ਹਜੇ ਚਲੋ ਫੇਰ ਵੀ ਲੰਘ ਜਾਂਗੇ। ਪਿੰਡ ਨਾਈ ਵਾਲੇ ਦਾ ਅੱਡਾ।
ਉਹ ਤੋਂ ਲੈਣੇ ਆਪਣੇ ਬਰਨਾਲੇ
ਕੀ ਕਹਿੰਦੀ?
ਆਈਸਕ੍ਰੀਮ, ਉੱਥੇ ਵੀ ਜਾਣਾ ਪਊਗਾ ਆਈਸਕ੍ਰੀਮ ਲੈਣ। ਕਿਵੇਂ ਖਾਓਗੇ ਆਈਸਕ੍ਰੀਮ?
ਆਈਸਕ੍ਰੀਮ ਵਾਲਾ ਦਿਨ ਤਾਂ ਰਿਹਾ ਨਹੀਂ ਹੁਣ, ਹੁਣ ਤਾਂ ਠੰਡ ਹੀ ਬਹੁਤ ਹੋ ਗਈ ਹੈ। ਹੈ ਜੈਸ, ਆਈਸਕ੍ਰੀਮ ਫਿਰ ਵੀ ਖਾਏਗਾ?
ਹਾਂ ਜੈਸ, ਠੰਡ ਹੋ ਗਈ ਪੁੱਤ, ਖਾਓ।
ਜੇ ਜੇ ਤੇਰਾ ਗਲਾ ਖਰਾਬ ਹੋ ਗਿਆ?
ਹਾਂ ਜੈਸ, ਗਲਾ ਖਰਾਬ ਹੋ ਜੂ, ਪਾਪਾ ਦਾ ਹੋਇਆ ਪਿਆ ਤੇਰੇ ਦਾ
ਹੂੰ
ਹੈ ਜੈਸ।
ਮੇਰਾ ਤਾਂ ਆਪ ਖਰਾਬ ਗਿਆ, ਦੋ ਦਿਨ ਹੋ ਗਏ। ਮੈਂ ਲੱਸੀ ਬਹੁਤ ਪੀਂਦਾ ਸੀਗਾ ਤਾਂ ਹੋ ਗਿਆ।
ਹਾਂ, ਮੌਸਮ ਵੀ ਚੇਂਜ ਆ, ਉਹਦੇ ਕਰਕੇ ਉਹ ਫਰਕ ਤਾਂ ਪੈ ਹੀ ਜਾਂਦਾ।
ਹਾਂ,
ਓਏ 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 ਜੈਸ।
ਗੱਡੀ ਆਉਂਦੀ ਆ ਨਾ ਮੂਹਰੇ, ਤੇ ਸਾਈਡ ਤੇ ਲਾਉਣੀ। ਹੌਲੀ ਨਹੀਂ ਤੋਰਦੇ ਹਨਾ ਲੋਕ, ਦੇਖ ਲੈ ਐਂ ਜਿਵੇਂ ਮੀਂਹ ਪੈਂਦਾ ਗਾ ਫਿਰ ਵੀ ਕੋਲ ਦੀ।
ਨਾ ਨਾ, ਐਂ ਵੀ ਹੋ ਸਕਦਾ ਵੀ ਕੱਚੇ ਕੋਈ ਖਾਰ ਖੁਰ ਪਈ ਹੁੰਦੀ ਆ ਨਾ ਆਪਦਾ।
ਹਾਂ ਦੇਖੋ ਨਾ ਵੀ ਕੱਚਾ ਹੈਗਾ, ਸਿੰਗਲ ਸੜਕ ਆ ਜਮਾ, ਤੇ ਜਮਾ ਹੀ ਛੋਟਾ ਜਿਹਾ ਰੋਡ ਆ।
ਹੋਰ।
ਇਧਰ ਸਾਈਡਾਂ ਤੇ ਹੁਣ ਖਾਰ ਪੈ ਜਾਂਦੀ ਆ ਮੀਂਹ ਦੇ ਮੀਂਹ ਨਾਲ, ਪਾਣੀ ਨਾਲ। ਉਹਦਾ ਟਾਇਰ ਲੈ ਜੇ ਫਿਰ ਔਖਾ ਹੀ ਹੋ ਜਾਂਦਾ। ਕਾਹਲੀ ਪਤਾ ਨਹੀਂ ਕਾਹਦੀ ਆ ਦੁਨੀਆ ਨੂੰ। ਦੇਖ ਮੀਂਹ ਹੁਣ ਫੇਰ ਆ ਗਿਆ ਪੂਰਾ ਫਰਾਟੇ ਦਾ।
ਹੂੰ।
ਜੈਸ ਖੁਸ਼ ਆ ਨਾ, ਠੀਕ ਆ।
ਹਾਂ।
ਇਹ ਵੀ ਹੁਣ ਪਿੰਡ ਠੀਕਰੇ ਵਾਲੇ ਪਹੁੰਚ ਗਏ ਅਸੀਂ। ਨਾਈਵਾਲ ਤੋਂ ਬਾਅਦ ਠੀਕਰੀ ਵਾਲਾ ਪਿੰਡ ਦਾ ਅੱਡਾ ਠੀਕਰੀ ਵਾਲੇ ਦਾ। ਬਹੁਤ ਮਸ਼ਹੂਰ ਪਿੰਡ ਆ ਇਹ ਬਰਨਾਲੇ ਦਾ ਠੀਕਰੀ ਵਾਲਾ।
ਭਾਈ ਸੇਵਾ ਸਿੰਘ ਜੀ ਦੇ ਨਾਮ ਤੇ ਜਾਣਿਆ ਜਾਂਦਾ।
ਹਾਂ ਹਾਂ, ਸੇਵਾ ਸਿੰਘ ਦਾ ਬੁੱਤ ਸੀ।
ਅੱਛਾ ਭਈਆ।
ਇਹ ਪਿੰਡ ਹੈਗਾ ਠੀਕਰੀ ਵਾਲਾ। ਆਹ ਆਵਾਜ਼ ਕਰਦੇ ਆ।
ਓਕੇ, ਮੈਂ ਕਿਤੇ ਪਹੁੰਚ ਇਸ ਘਰ ਆ ਗਿਆ ਆਪਣਾ, ਹਨਾ?
ਚੱਲ ਚੱਲ ਤੁਰਿਆ ਚੱਲ।
ਅੱਜ ਤਰਨ ਦੇ ਛੋਟੇ ਭਰਾ ਦਾ ਬਰਥਡੇ ਆ।
ਅੱਛਾ
ਤਰਨ ਕਹਿੰਦਾ ਆ ਜੀ ਇੱਥੇ ਘਰੇ।
ਚੱਲ ਬੈਠ ਬੈਠ। ਲਓ ਵੀ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਅਸੀਂ ਹੁਣ ਪਹੁੰਚ ਚੁੱਕੇ ਹਾਂ ਘਰੇ। ਓਕੇ, ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ, like, comment, share. Okay Jess, bye ਕਰ ਦਿਓ, ਬਾਏ।
ਬਾਏ।